ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਵੇਗਾ ਕਿ ਕਿਸੇ ਸੂਬਾ ਸਰਕਾਰ ਨੇ, ਖਾਸ ਕਰਕੇ ਪੰਜਾਬ ਸਰਕਾਰ ਨੇ, ਆਪਣੀਆਂ ਤਿੰਨ ਤਿੰਨ ਕੈਬਨਿਟ ਮੀਟਿੰਗਾਂ ਦੇ ਵਿੱਚ ਸਾਡੀ ਪੁਰਾਣੀ ਪੈਨਸ਼ਨ ਦੀ ਜਿਹੜੀ ਮੰਗ ਹੈ, ਉਸ ਨੂੰ ਸਿਧਾਂਤਕ ਤੌਰ ਤੇ ਮਨਜ਼ੂਰ ਕੀਤਾ ਹੈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੁਆਰਾ ਦੋ ਦੋ ਨੋਟਿਸ
ਮੁਲਾਜ਼ਮ ਨੂੰ ਛੇਵਾਂ ਪੇ ਲਾਗੂ ਕਰਨਾ, ਪੰਦਰਾਂ ਕੁ ਪੰਦਰਾਂ ਦਾ ਨੋਟਿਸ ਰੱਦ ਕਰਕੇ ਤੇ ਪਰਮਿਸ਼ਨ ਮੁਲਾਜ਼ਮ ਤਨਖਾਹਾਂ ਫਿਕਸ ਕਰਨੀਆਂ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕਰਨ ਸੰਬੰਧੀ ਮੀਟਿੰਗ ਕੀਤੀ ਸੀ ਇੱਕ ਜੁਲਾਈ ਨੂੰ, ਪਰ ਮੁੱਖ ਭਗਵੰਤ ਮਾਨ ਨੇ ਬੇਈਮਾਨੀ ਇਹ ਕੀਤੀ ਤੇ ਮੁਲਾਜ਼ਮ ਨੂੰ ਕਿਹਾ ਕਿ ਤੁਹਾਡੇ ਨਾਲ ਮੈਂ ਮੀਟਿੰਗ ਪੱਚੀ ਜੁਲਾਈ ਨੂੰ ਕਰੂੰਗਾ। ਪੱਚੀ ਜੁਲਾਈ ਮੀਟਿੰਗ ਨਹੀਂ ਹੋ ਸਕੀ, ਅੱਗੇ ਪਾ ਦਿੱਤੀ ਗਈ। ਉਸ ਤੋਂ ਬਾਅਦ ਲਾਰਾ ਇਹ ਲਾਇਆ ਵੀ ਦੋ ਅਗਸਤ ਨੂੰ ਮੀਟਿੰਗ ਕਰੂੰਗਾ। ਦੋ ਅਗਸਤ ਨੂੰ ਮੀਟਿੰਗ ਵੀ ਅੱਗੇ ਪਾ ਦਿੱਤੀ ਗਈ ਆ। ਹੁਣ ਬਾਈ ਅਗਸਤ ਨੂੰ ਪੰਜਾਬ ਭਵਨ ਚੰਡੀਗੜ੍ਹ ਵਿਖੇ ਮੀਟਿੰਗ ਹੋ ਰਹੀ ਆ। ਪਰ ਜੋ ਰਿਟਾਇਰਮੈਂਟ ਮੁਲਾਜ਼ਮਾਂ ਦਾ ਸਾਂਝਾ ਫਰੰਟ ਆ, ਉਹਨਾਂ ਨੇ ਇਹ ਮੀਟਿੰਗ ਕਰਕੇ ਅਪੀਲ ਕੀਤੀ ਆ ਕਿ ਹੁਣ ਆਉਣ ਵਾਲੀ ਦਸ ਅਗਸਤ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕੀਤਾ ਜਾਊਗਾ ਵੀ ਮੁੱਖ ਮੰਤਰੀ ਭਗਵੰਤ
ਮੁਲਾਜ਼ਮ ਨੇ, ਵਰਕਿੰਗ ਨੇ, ਉਹ ਵੀ ਨਾਲ ਆ ਕੇ ਮਿਲ ਗਏ ਤੇ ਸਰਕਾਰ ਨੂੰ ਵਖਤ ਪਾ ਦੇਣਗੇ। ਸੋ ਸਮਾਂ ਰਹਿੰਦੇ ਵਿਚਾਰ ਕਰ ਲਿਆ ਜਾਵੇ, ਨਹੀਂ ਤਾਂ ਉਹਦੇ ਜਿਹੜੇ ਪੈਨਸ਼ਨਰ ਸਾਥੀ ਆ, ਉਹਨਾਂ ਵੱਲੋਂ ਆਪਣੀ ਹੱਕੀ ਮੰਗਾਂ ਦੇ ਲਈ ਇਹ ਧਰਨਾ ਲਾਇਆ, ਕਿਉਂਕਿ ਸਰਕਾਰ ਲੰਬੇ ਸਮੇਂ ਤੋਂ ਜਿਹੜੀ ਆ ਅਵੇਸਲਾਪਨ ਦਿਖਾ ਰਹੀ ਆ, ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਲਈ ਸਾਡੇ ਜਿਹੜੇ ਪੈਨਸ਼ਨਰ ਸਾਥੀ ਆ, ਸਾਡੇ ਜਿਹੜੇ ਬਜ਼ੁਰਗ ਆ, ਜਿਹੜੇ ਸਾਨੂੰ ਰਾਹ ਵਿਖਾਲਣ ਵਾਲੇ ਆ, ਉਹਨਾਂ ਵੱਲੋਂ ਇਹ ਜਿਹੜਾ ਧਰਨਾ ਦੋ ਪੁਆਇੰਟ ਪੰਜ ਨੌਂ ਦੇ ਗੁਣਾਂਕ ਲੈਣ ਦੇ ਲਈ ਲਾਇਆ ਗਿਆ। ਸੋ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਆ, ਸਾਂਝਾ ਮੁਲਾਜ਼ਮ ਮੰਚ ਆ, ਸਾਂਝਾ ਫਰੰਟ ਆ, ਉਹਨਾਂ ਵੱਲੋਂ ਅਸੀਂ ਸ਼ਮੂਲੀਅਤ ਕੀਤੀ ਆ ਤੇ ਉਹ ਵੀ ਨਾਲ ਆ ਕੇ ਮਿਲ ਗਏ ਤੇ ਸਰਕਾਰ ਨੂੰ ਵਖਤ ਪਾ ਦੇਣਗੇ। ਸੋ ਸਮਾਂ ਰਹਿੰਦੇ ਵਿਚਾਰ ਕਰ ਲਿਆ ਜਾਵੇ, ਨਹੀਂ ਤਾਂ ਉਹੀ ਹਾਲ ਹੋਊਗਾ ਜੋ ਰਵਾਇਤੀ ਪਾਰਟੀ ਦਾ ਹੋਇਆ ਸੀਗਾ, ਉਹੀ ਹਾਲ ਆਮ ਆਦਮੀ
ਸਾਹਿਬ ਜੀ, ਤੁਸੀਂ ਕਿਵੇਂ ਆਏ ਇਸ ਧਰਨੇ ਵਿੱਚ ਜੀ?
ਇਹ ਸਾਡੇ ਬਹੁਤ ਹੀ ਸੂਰਵੀਰ ਯੋਧੇ ਜਿਹੜੇ ਪੈਨਸ਼ਨਰ ਸਾਥੀ ਆ, ਉਹਨਾਂ ਵੱਲੋਂ ਆਪਣੀ ਹੱਕੀ ਮੰਗਾਂ ਦੇ ਲਈ ਇਹ ਧਰਨਾ ਲਾਇਆ, ਕਿਉਂਕਿ ਸਰਕਾਰ ਲੰਬੇ ਸਮੇਂ ਤੋਂ ਜਿਹੜੀ ਆ ਅਵੇਸਲਾਪਨ ਦਿਖਾ ਰਹੀ ਆ, ਸੁੱਤੀ ਪਈ ਆ, ਉਹਨੂੰ ਜਗਾਉਣ ਦੇ ਲਈ ਸਾਡੇ ਜਿਹੜੇ ਪੈਨਸ਼ਨਰ ਸਾਥੀ ਆ, ਸਾਡੇ ਜਿਹੜੇ ਬਜ਼ੁਰਗ ਆ, ਜਿਹੜੇ ਸਾਨੂੰ ਰਾਹ ਵਿਖਾਲਣ ਵਾਲੇ ਆ, ਉਹਨਾਂ ਵੱਲੋਂ ਇਹ ਜਿਹੜਾ ਧਰਨਾ ਦੋ ਪੁਆਇੰਟ ਪੰਜ ਨੌਂ ਦੇ ਗੁਣਾਂਕ ਲੈਣ ਦੇ ਲਈ ਲਾਇਆ ਗਿਆ। ਸੋ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਆ, ਸਾਂਝਾ ਮੁਲਾਜ਼ਮ ਮੰਚ ਆ, ਸਾਂਝਾ ਫਰੰਟ ਆ, ਉਹਨਾਂ ਵੱਲੋਂ ਅਸੀਂ ਸ਼ਮੂਲੀਅਤ ਕੀਤੀ ਆ ਕਿ ਅਸੀਂ ਇਹਨਾਂ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ।
ਇਹ ਕਹਿੰਦਾ ਏਰੀਅਰ ਬਾਰੇ ਜੀ ਦੱਸੋ।
ਪੇ ਕਮਿਸ਼ਨ ਦਾ ਏਰੀਅਰ ਇੱਕ ਇੱਕ ਸੋਲਾਂ ਤੋਂ ਤੀਹ ਛੇ ਇੱਕੀ ਤੱਕ ਦਾ ਪੈਂਡਿੰਗ ਪਿਆ ਹੈ, ਜਦੋਂ ਕਿ ਹਿਮਾਚਲ ਸਰਕਾਰ ਨੇ ਅ, ਹ- ਵੀਹ ਪਰਸੈਂਟ ਦੇ ਦਿੱਤਾ ਹੈ ਔਰ ਹਿਮਾਚਲ ਦੀ ਹਾਈ ਕੋਰਟ ਨੇ ਫੈਸਲਾ ਕਰਤਾ ਕਿ ਇਹਨਾਂ ਨੂੰ ਏਰੀਅਰ ਦਿੱਤਾ ਜਾਵੇ ਛੇ ਪਰਸੈਂਟ ਵਿਆਜ ਦੇ ਨਾਲ। ਪੰਜਾਬ ਦੀ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ। ਔਰ ਜਿਹੜਾ ਡੀਏ ਦੀਆਂ ਕਿਸ਼ਤਾਂ ਹੈ, ਅੱਜ ਦੀ ਡੇਟ 'ਚ ਦੋ ਸੌ ਚਾਰ ਮਹੀਨੇ ਦਾ ਡੀਏ ਪੈਂਡਿੰਗ ਪਿਆ ਹੈ। ਸੈਂਟਰ ਗਵਰਨਮੈਂਟ ਨੇ ਸਾਰੀਆਂ ਕਲੀਅਰ ਕਰਤੀਆਂ, ਸਾਡੇ ਨੇਬਰਿੰਗ ਸਟੇਟਸ ਨੇ।
ਕੱਲ੍ਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜੋ ਬਾਈ ਨਵੰਬਰ ਨੂੰ ਮੀਟਿੰਗ ਹੋਈ ਆ, ਜੋ ਕਿ ਬਿਲਕੁਲ ਵੇਸਟ ਰਹੀ ਆ। ਉਸ ਤੋਂ ਪਹਿਲਾਂ ਵੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਸੱਤ ਮੀਟਿੰਗਾਂ ਹੋ ਚੁੱਕੀਆਂ।
ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।